ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਮੈਕਸ ਦਾ ਦੇਖੋ ਵੀ ਕੀ ਕੰਮ ਹੈ। ਮੈਂ ਤੇ ਪਹਿਲਾਂ ਤੁਹਾਨੂੰ ਇਹੀ ਦੱਸਣਾ ਜ਼ਿਆਦਾ ਜ਼ਰੂਰੀ ਸਮਝਿਆ ਸੀ। ਮੈਂ ਉਦਣ ਮੇਲੇ ਦੇ ਵਿੱਚੋਂ ਦੇਖੋ ਵੀ ਟੈਡੀ ਲੈ ਕੇ ਆਈ ਸੀਗੀ ਤੇ ਟੈਡੀ ਦੇ ਵਿੱਚੋਂ ਸਾਰਾ ਹੀ ਕਾਟਨ ਬਾਹਰ ਕੱਢ ਦਿੱਤਾ ਹੋਇਆ ਆ। ਦਿਖਾਓ, ਦਿਖਾਓ ਫਰੈਂਡਸ ਨੂੰ। ਹਾਏ, ਟੈਡੀ ਕਿੱਥੇ? ਟੈਡੀ ਕਿਉਂ ਫਾੜਿਆ ਬਹੂ? ਦਿਖਾਓ ਮੈਨੂੰ ਕਿੱਥੋਂ। ਹਾਏ, ਦੇਖੋ, ਦੇਖੋ, ਸਾਰਾ ਕਾਟਨ ਫਟਾਫਟ ਕੱਢ ਰਿਹਾ ਕਿ ਵੀ ਤੁਸੀਂ ਹੱਥ ਨਾ ਲਾਓ। ਮੇਰੀ ਗੱਲ ਸੁਣ ਮੈਕਸ, ਇਹਦੇ ਚੋਂ ਵੀ ਕੱਢ ਦੋ। ਇਹ ਵਾਲਾ ਵੀ ਲੈ ਲਓ ਟੈਡੀ ਆਪਣਾ, ਓਕੇ? ਇਹਨਾਂ ਵਿੱਚੋਂ ਵੀ ਕੱਢੋ। ਹੋਰ ਵੀ ਪਏ ਹੈਗੇ ਬਾਹਰ ਤੇਰੇ ਟੈਡੀ ਦੇ, ਸਾਰਿਆਂ ਦੇ ਵਿੱਚੋਂ ਨਾ ਬਸ ਤੂੰ ਕੱਢ ਦੇ ਕਾਟਨ। ਤੈਨੂੰ ਰਜਾਈ ਬਣਾ ਦਿੰਨੇ ਸਾਰੇ ਕਾਟਨ ਦੀ, ਠੀਕ ਹੈ? ਸਰਦੀ ਆ ਰਹੀ ਹੈ ਨਾ ਅੱਗੇ, ਤੇਰੇ ਕੰਮ ਆਏਗੀ। ਆ ਲੈ, ਆ ਲੈ, ਸੋਹਣਾ ਲੱਗਦਾ ਪਿਆ ਵਾਈਟ ਵਾਈਟ, ਜਿਵੇਂ ਸਨੋਫਾਲ ਹੋਈ ਹੁੰਦੀ ਹੈ। ਚਲੋ ਲੈ ਲਓ, ਲੈ ਲਓ। ਮੈਕਸ ਪਾਗਲ ਤੇ ਨਹੀਂ ਹੋ ਗਿਆ? ਇੱਧਰ ਦੇਖੋ, ਉੱਪਰ, ਉੱਪਰ ਦੇਖੋ, ਉੱਪਰ ਦੇਖੋ। ਇਹਨੂੰ ਛੱਡੋ ਪਹਿਲਾਂ। ਆ ਦੇਖੋ, ਫਰੈਂਡਸ ਕਹਿ ਰਹੇ ਆ ਕਿ ਮੈਕਸ ਬਹੁਤ ਜ਼ਿਆਦਾ ਸ਼ਰਾਰਤੀ ਹੋ ਗਿਆ ਬਈ, ਦਿਨੋਂ ਦਿਨ ਮੈਕਸ ਸ਼ਰਾਰਤੀ ਹੋਈ ਜਾ ਰਿਹਾ। ਆ ਦੇਖੋ, ਪਹਿਲਾਂ ਛੱਡੋ ਤਾਂ ਸਹੀ, ਆ ਫਰੈਂਡਸ ਨੂੰ ਦੱਸੋ, ਇੰਨੀ ਵੱਡੀ ਸ਼ਰਾਰਤ ਕਰਦੇ ਪਏ ਹੋ। ਨੋ, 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 ਮੈਂ ਨਹੀਂ ਦੇਣਾ। ਇਹ ਕੰਮ ਇਹਨਾਂ ਦੇ ਵਿੱਚੋਂ ਵੀ ਕਾਟਨ ਕੱਢਿਆ ਸੀ। ਆ ਦੇਖੋ ਜੀ, ਮੈਂ ਸੀਤੇ ਹੋਏ ਆ। ਦੇਖੋ, ਸਾਰੇ ਮੈਂ ਸਟਿਚ ਕੀਤੇ ਹੋਏ, ਦੇਖੋ। ਤੇ ਇਹ ਗਰਦਨ ਤੋਂ ਵੀ ਵਿਚਾਰਾ, ਕੰਨ ਵੀ ਇਹਦੇ, ਅੱਗੋਂ ਮੂੰਹ ਵੀ, ਨੱਕ ਵੀ, ਸਭ ਇਹਨੇ ਆ। ਹੁਣ ਬਸ ਜਦ ਤੱਕ ਪੂਰਾ ਇਹ ਕੱਪੜਾ ਨਹੀਂ ਨਾ ਰਹਿ ਜਾਂਦਾ, ਹੁਣ ਮੈਕਸ ਇਹਨੇ ਨਹੀਂ ਹਟਣਾ ਬਸ ਕੱਢਣੋਂ। ਓਏ ਛੱਡੋ, No, no, no Max, no Max, no, no ਬਾਬੂ, ਨੋ। ਇੰਨੀ ਜਿੱਦ ਨਹੀਂ ਕਰੀਦੀ ਹੁੰਦੀ। ਸਾਰਾ ਤੇ ਫਟ ਗਿਆ ਬੇਟਾ। ਓਏ ਆ ਲੋ, ਆ ਲੋ ਫਿਰ, ਆ ਜਾਓ, ਇੱਥੇ ਆ ਜਾਓ ਫਿਰ। ਬਸ ਹੁਣ ਨਾ ਕੁਛ ਨਹੀਂ ਦਿਖਦਾ ਪਿਆ ਅੱਗੇ। ਬਸ ਉਹ ਟੈਡੀ ਜਿਹੜਾ ਨਾ, ਉਹਨੂੰ ਚੰਗੀ ਤਰ੍ਹਾਂ ਖਾਲੀ ਕਰਨਾ ਆ ਤੇ ਫੇਰ ਮੈਂ ਸਟਿਚ ਕਰਕੇ ਦਊਂਗੀ, ਫੇਰ ਅਸੀਂ ਇਦਾਂ ਹੀ ਕਰਾਂਗੇ। ਇੱਧਰ ਦੇਖੋ, ਇਹਨੂੰ ਲੈ ਲਓ, ਇਹਦੇ ਚੋਂ ਕਾਟਨ ਕੱਢ ਲਓ। ਲਓ, ਲਓ। ਹਾਏ, ਬਸ ਕਰੋ, ਦਿਖਾਓ, ਦਿਖਾਓ। ਬਸ ਆ ਲਓ, ਆ ਲਓ, ਮੈਂ ਕੱਢ ਦਿੰਨੀ। ਹੈਲਪ ਕਰਦਾਂ ਤੇਰੀ। ਮੈਕਸ, ਦਿਖਾਓ, ਹੈਲਪ ਕਰੀਏ ਆਪਾਂ। ਓਏ ਹੋਏ ਹੋਏ, ਮੈਕਸ ਨੇ ਤੇ ਟੈਡੀ ਦਾ ਰਹਿਣ ਕੁਛ ਨਹੀਂ ਦਿੱਤਾ, ਤੁਸੀਂ ਦੇਖ ਹੀ ਸਕਦੇ। ਆਹ ਦੇਖੋ ਜੀ ਟੈਡੀ, ਸਾਰਾ ਹੀ ਟੈਡੀ ਫਾੜ ਕੇ ਰੱਖ ਦਿੱਤਾ ਹੈ। ਚਲੋ, ਉਹ ਚਲ ਗਿਆ ਹੁਣ। ਚੰਗਾ ਜੀ, ਓਕੇ। ਹੁਣ ਕੀ ਚਾਹੀਦਾ? ਹੁਣ ਆਪਣੇ ਟੈਡੀ ਦੇ ਨਾਲ ਹੀ ਖੇਡੋ, ਚੀਜ਼ੀ ਨਹੀਂ ਮਿਲਣੀ ਹੁਣ, ਬਿਲਕੁਲ ਕੁਛ ਨਹੀਂ ਦਿਆ ਕਰਨਾ ਮੈਂ।
ਆ ਲਓ, ਆ ਲਓ Max। ਓ, ਬਾਹਰ ਜੁਵੀ ਆਇਆ ਈ। ਜੁਵੀ ਆ ਗਿਆ, ਜੁਵੀ। ਆ ਲਓ ਜੀਜੀ। ਮੈਂ ਚਲੋ, ਮੈਂ Max ਨੂੰ ਦਿੰਨੀ ਥੋੜ੍ਹੀ ਜਿਹੀ, ਥੋੜ੍ਹੀ ਜਿਹੀ, ਬਿਲਕੁਲ ਥੋੜ੍ਹੀ ਜਿਹੀ। ਹੁਣ ਕਾਟਨ ਖਾ ਲਾ। ਜਿਹੜਾ ਟੈਡੀ ਤੋੜਿਆ ਨਾ, ਉਹਦੇ ਚੋਂ ਕਾਟਨ ਖਾ ਲਓ ਤੁਸੀਂ। ਆਹ ਦੇਖੋ ਬਈ, ਟੈਡੀ ਤੇ ਵਿਚਾਰਾ ਰਹਿਣ ਹੀ ਨਹੀਂ ਦਿੱਤਾ ਤੇ ਇਹੋ ਜਿਹੀਆਂ ਚੀਜ਼ਾਂ ਨੂੰ ਇਹ ਕੁਛ ਨਹੀਂ ਜੇ ਸਮਝਦਾ। ਮੈਂ ਕਿਚਨ 'ਚ ਖਾਣਾ ਬਣਾ ਰਹੀ ਸੀ ਤੇ ਇਹਨੇ ਫਿਰ ਅੰਦਰ ਇੱਦਾਂ ਇਹਨੂੰ ਫਾੜ ਦਿੱਤਾ ਹੋਇਆ ਆ। ਓਕੇ ਜੀ, ਓਕੇ।